ਅਕਾਲ ਜੀ, ਤੁਸੀਂ ਦੇਖ ਰਹੇ ਹੋ ਇਸ ਵਕਤ ਇੰਡੀਅਨ ਨੇਵੀ ਟੀਵੀ ਨਿਊਜ਼ ਚੈਨਲ। ਆਓ ਆਪ ਜੀ ਨਾਲ ਬਾਬਾ ਮਨਜੀਤ ਸਿੰਘ ਜੀ ਨਾਲ ਗੱਲ ਕਰਵਾਈਏ। ਸੋ ਉਹਨਾਂ ਵੱਲੋਂ ਅੱਜ ਮਹਾਨ ਸੰਤ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਅੱਜ ਖੂਨਦਾਨ ਕੈਂਪ ਤੇ ਅੱਖਾਂ ਦਾ ਕੈਂਪ ਤੇ ਆਯੁਰਵੈਦਿਕ ਕੈਂਪ ਲਗਾਇਆ ਗਿਆ ਸੀ। ਸੋ ਆਓ ਉਹਨਾਂ ਦੇ ਨਾਲ ਆਪ ਜੀ ਨਾਲ ਗੱਲ ਕਰਵਾਈਏ ਬਾਬਾ ਮਨਜੀਤ ਦਾਸ ਜੀ ਨਾਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਅੱਜ ਦਾ ਮਹਾਨ ਇੱਕ ਅੱਜ ਸੰਤ ਸਮਾਗਮ ਕਰਵਾਇਆ, ਉਹਦੇ ਬਾਰੇ ਜਾਣਕਾਰੀ ਦੇ ਸਕਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਜਿਹੜਾ ਸੰਤ ਸਮਾਗਮ ਹੈ, ਇਹ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਦਸੰਬਰ ਮਹੀਨੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਨੂੰ ਸਮਰਪਿਤ ਹਰ ਸਾਲ ਇਹ ਸਾਲਾਨਾ ਗੁਰਮਤਿ ਸਮਾਗਮ ਕਰਵਾਇਆ ਜਾਂਦਾ ਹੈ।
ਇਹ ਕਿੰਨਵਾਂ ਸੰਤ ਸਮਾਗਮ ਹੈ ਜੀ ਆਪ ਜੀ ਦਾ ਜੀ?
ਤੇ ਸੰਤ ਸਮਾਗਮ ਸਾਡਾ ਜਿਹੜਾ ਹੈ ਉਹ 21ਵਾਂ ਹੈ ਤੇ ਉਸ ਤੋਂ ਬਾਅਦ ਅੱਖਾਂ ਦਾ ਕੈਂਪ ਜਿਹੜਾ ਸਾਡਾ ਉਹ 17ਵਾਂ ਹੈ ਤੇ ਆਯੁਰਵੈਦਿਕ ਜਿਹੜਾ ਕੈਂਪ ਹੈ ਉਹ 12ਵਾਂ, 13ਵਾਂ ਇਸ ਤਰੀਕੇ ਨਾਲ ਹੈ ਜੀ। ਉਹਦੇ ਵਿੱਚ ਰਕਤ ਕੈਂਪ ਜਿਹੜਾ ਹੈ ਉਹ ਅਸੀਂ 2013 ਤੋਂ ਸ਼ੁਰੂ ਕੀਤਾ ਸੀਗਾ ਜੀ। ਉਹਦੇ ਹਿਸਾਬ ਦੇ ਨਾਲ ਦੇਖ ਲਓ ਕਿੰਨੇ ਸਾਲ ਬਣਦੇ ਆ ਜੀ।
ਇਹ ਕੈਂਪ ਲਾਉਣ ਦਾ ਕੀ ਉਦੇਸ਼ ਹੈ ਆਪ ਜੀ ਦਾ?
ਇਹ ਕੈਂਪ ਲਾਉਣ ਦਾ ਉਪਦੇਸ਼ ਇਹ ਹੈ ਕਿ ਦੇਖੋ, ਮਨੁੱਖਤਾ ਨੂੰ ਇਸ ਵੇਲੇ ਦਵਾ ਦੀ ਵੀ ਲੋੜ ਹੈ ਤੇ ਦਵਾਈ ਦੀ ਵੀ ਲੋੜ ਹੈ। ਹਰ ਇਨਸਾਨ ਜਿਹੜਾ ਹੈ ਉਹ ਰੋਗ ਦੇ ਗ੍ਰਸਤ ਹੈ, ਕਿਸੇ ਨੂੰ ਅੱਖਾਂ ਦੀ ਪ੍ਰੋਬਲਮ ਹੈ, ਕਿਸੇ ਨੂੰ ਸਰੀਰਕ ਪ੍ਰੋਬਲਮ ਹੈ ਤੇ ਉਸ ਦੇ ਹਿਸਾਬ ਦੇ ਨਾਲ ਅਸੀਂ ਇਹ ਸੋਚਦੇ ਹਾਂ ਕਿ ਜਿਤਨੀ ਵੀ ਸੰਗਤ ਜਿਹੜੀ ਹੈ ਦੁਨੀਆ ਹੈ, ਕਿਸੇ ਮਾਧਿਅਮ ਦੇ ਰਾਹੀਂ ਕਿਸੇ ਦਾ ਸਹਿਯੋਗ ਕੀਤਾ ਜਾਵੇ, ਤਾਂ ਕਿ ਅੱਖਾਂ ਦੇ ਰਾਹੀਂ ਦੇਖਣਾ ਬਹੁਤ ਜ਼ਰੂਰੀ ਹੈ ਤੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਸੰਤਾਂ ਮਹਾਂਪੁਰਸ਼ਾਂ ਦਾ ਇੱਕੋ ਹੀ ਕਰਤੱਵ ਹੈ ਮਨੁੱਖਤਾ ਦਾ ਕਿ ਕਿਸੇ ਦੇ ਰੋਗ ਦਾ ਨਿਵਾਰਨ ਕੀਤਾ ਜਾਵੇ, ਕਿਸੇ ਤਰੀਕੇ ਨਾਲ ਹੀ ਉਹਦਾ ਨਿਵਾਰਨ ਹੋ ਸਕੇ।
ਅੱਜ ਲਗਭਗ ਕਿੰਨੇ ਕੁ ਮਰੀਜ਼ ਇੱਥੇ ਚੈੱਕਅਪ ਕਰਾ ਗਏ ਆਪ ਜੀ ਦੀ ਜਾਣਕਾਰੀ ਮੁਤਾਬਕ?
ਤੇ ਮੇਰੇ ਖਿਆਲ ਨਾਲ 300 ਕੁ ਬੰਦਾ ਜਿਹੜਾ ਹੈ, ਪ੍ਰਾਣੀ ਜਿਹੜੇ ਆ ਉਹ ਅੱਖਾਂ ਦੇ ਚੈੱਕਅਪ ਕਰਾ ਚੁੱਕੇ ਨੇ ਤੇ ਆਯੁਰਵੈਦਿਕ ਕੈਂਪ ਵਿੱਚ ਵੀ ਇਤਨੇ ਕੁ ਦਵਾਈਆਂ ਲੈ ਚੁੱਕੇ ਨੇ ਤੇ ਜਿਹੜਾ ਰਕਤਦਾਨ ਕੈਂਪ ਹੈ ਉਸ ਦੀ ਰਿਪੋਰਟ ਅਜੇ ਮੇਰੇ ਕੋਲ ਨਹੀਂ ਹੈ ਜੀ।
ਸੋ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜੀ?
ਸੰਗਤਾਂ ਨੂੰ ਇਹੀ ਮੇਰਾ ਸੰਦੇਸ਼ ਹੈ ਕਿ ਸਾਨੂੰ ਆਪਸ ਵਿੱਚ ਹੀ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਮਨੁੱਖਤਾ ਦਾ ਤਾਂ ਇੱਕੋ ਹੀ ਧਰਮ ਹੈ, ਆਪਸ ਵਿੱਚ ਹੀ ਪ੍ਰੇਮ ਕਰਨਾ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੋਈ ਇੱਕ ਧਰੋਹਰ ਹੈ ਤੇ ਸਾਨੂੰ ਉਹਨਾਂ ਦੇ ਉਪਦੇਸ਼ ਦੇ ਰਾਹੀਂ ਚੱਲਣਾ ਚਾਹੀਦਾ। ਨੌਜਵਾਨ ਪੀੜ੍ਹੀ ਨੂੰ ਇੱਕੋ ਹੀ ਅਪੀਲ ਹੈ ਕਿ ਤੁਸੀਂ ਪੜ੍ਹ ਲਿਖ ਕੇ ਆਪਣੇ ਮਾਤਾ ਪਿਤਾ ਦੇ ਸਹਿਯੋਗੀ ਬਣੋ, ਨਸ਼ਿਆਂ ਤੋਂ ਦੂਰ ਰਹੋ ਤੇ ਵੱਡਿਆਂ ਦਾ ਇੱਜ਼ਤ ਤੇ ਮਾਣ ਕਰੋ, ਸਾਧੂ ਦੀ ਸੰਗਤ ਕਰੋ ਤੇ ਉਸ ਤੋਂ ਬਾਅਦ ਗੁਰੂਦੁਆਰਾ ਵਿੱਚ ਜਾ ਕੇ, ਗੁਰੂ ਘਰਾਂ ਵਿੱਚ ਜਾ ਕੇ ਸੇਵਾ ਕਰੋ ਤੇ ਚੰਗੀ ਸਿੱਖਿਆ ਨੂੰ ਗ੍ਰਹਿਣ ਕਰੋ।
ਅੱਗੇ ਵੀ ਇਸ ਤਰ੍ਹਾਂ ਦੇ ਕੈਂਪ ਲਗਾਏ ਜਾਣਗੇ ਤੁਹਾਡੇ ਵੱਲੋਂ ਜੀ?
ਬਿਲਕੁਲ ਜੀ, ਅੱਗੇ ਵੀ ਇਸ ਤਰ੍ਹਾਂ ਦੇ ਕੈਂਪ ਲਗਵਾਏ ਜਾਣਗੇ। ਜਿਸ ਤਰ੍ਹਾਂ ਇੱਕ ਆਸ਼ਰਮ ਦੀ ਸੇਵਾ ਗੜ੍ਹਸ਼ੰਕਰ ਸਾਡੀ ਚੱਲ ਰਹੀ ਹੈ ਤੇ ਸੰਤ ਬਾਬਾ ਕਿਰਪਾਲ ਦਾਸ ਮਹਾਰਾਜ ਜੀ ਦੇ ਸਹਿਯੋਗ ਦੇ ਨਾਲ ਉੱਥੇ ਵੀ ਅਸੀਂ ਇਹ ਕਾਰਜ ਕਰਦੇ ਹਾਂ ਔਰ ਕਰਦੇ ਹੀ ਰਵਾਂਗੇ।
ਸੋ ਕੀ ਕਹਿਣਾ ਚਾਹੋਗੇ ਇਲਾਕੇ ਦੀਆਂ ਸੰਗਤਾਂ ਨੂੰ?
ਇਲਾਕੇ ਦੀਆਂ ਸੰਗਤਾਂ ਬਹੁਤ ਇਸ ਗੁਰੂ ਘਰ ਨਾਲ ਪ੍ਰੇਮ ਰੱਖਦੀਆਂ ਨੇ ਤੇ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਹੈ ਸਾਰੀ ਸੰਗਤ ਦਾ ਕਿ ਜਿਹੜੇ ਔਖੇ ਸਮੇਂ ਵੇਲੇ ਆ ਕੇ ਇੱਥੇ ਸੇਵਾ ਨਿਭਾਉਂਦੀਆਂ ਹਨ ਤੇ ਸਾਰੀ ਸੰਗਤ ਦਾ ਸਹਿਯੋਗ ਦਿੰਦੀਆਂ ਹਨ। ਤੇ ਜਿਹੜੀਆਂ ਦੂਰੋਂ ਨੇੜਿਓਂ ਸੰਗਤਾਂ ਆਈਆਂ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ।
ਸੋ ਧੰਨਵਾਦ ਜੀ। ਇਹ ਸੀ ਬਾਬਾ ਮਨਜੀਤ ਦਾਸ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਹੈ।
ਮੈਂ ਬਲਬੀਰ ਸਿੰਘ ਬੱਲ, ਇੰਡੀਅਨ ਟੀਵੀ ਨਿਊਜ਼ ਚੈਨਲ ਦੀ ਵਿਸ਼ੇਸ਼ ਰਿਪੋਰਟ।
ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਅਸ਼ਟਪਦੀ। ਸੰਤ ਕੈ ਦੂਖਨ ਆਰਜਾ ਘਟੈ, ਸੰਤ ਕੈ ਦੂਖਨ ਜਮ ਤੈ ਨਹੀਂ ਛੂਟੈ, ਸੰਤ ਕੈ ਦੂਖਨ ਸੁਖ ਸਭ ਜਾਏ, ਸੰਤ ਕੈ ਦੂਖਨ ਨਰਕ ਮੈਂ ਪਾਏ। ਸੰਤ ਕੈ ਦੂਖਨ ਮਤ ਹੋਏ ਮਲੀਨ, ਸੰਤ ਕੈ ਦੂਖਨ ਸੋਭਾ ਤੇਹੀ।
ਵਾਹਿਗੁਰੂ, ਵਾਹਿਗੁਰੂ। ਬਲੱਡ ਡੋਨੇਸ਼ਨ ਦੀ ਟੀਮ ਨੂੰ ਬੇਨਤੀ ਹੈ, ਮਹਾਰਾਜ ਦੀ ਜੋੜੀ ਸਨਮੁਖ ਆਉਣ, ਉਹਨਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਹੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ। ਸੋ ਇਹ ਬਲੱਡ ਡੋਨੇਸ਼ਨ ਵਾਲੀ ਟੀਮ ਊਨਾ ਸਾਹਿਬ ਤੋਂ, ਜਿਨ੍ਹਾਂ ਵੀ ਪ੍ਰੇਮੀ ਸੱਜਣਾਂ ਨੇ ਆਪਣਾ ਬਲੱਡ ਡੋਨੇਟ ਕੀਤਾ ਹੈ, ਸੋ ਆਓ ਉਹਨਾਂ ਦੇ ਨਾਲ ਇੱਕ ਗਰੁੱਪ ਫੋਟੋ।
ਸਰੋਪਾ ਲੈ ਕੇ ਜਾਓ ਜੀ। ਲਿਆਓ, ਲਿਆਓ। ਸ਼ਿਵਾਜੀ ਲੰਬੜਦਾਰ ਜੀ, ਸਿਰ ਢੱਕ ਕੇ ਫੜੋ, ਸਰੋਪਾ ਲੈਣਾ। ਉਹ ਲਓ ਸਿਰ ਢੱਕ ਕੇ।
ਪ੍ਰਾਪਤ ਕਰਨ ਜੀ। ਮਾਤਾ ਆਸ਼ਾ ਰਾਣੀ ਜੀ, ਉਹਨਾਂ ਨੂੰ
ਸਾਹਿਬ ਦੀ ਤੰਦਰੁਸਤੀ ਲਈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਰੀ ਟੀਮ ਇੱਥੇ ਤੰਦਰੁਸਤੀ ਹੋਵੇ। ਡਾਕਟਰ ਸਾਹਿਬ, ਹੋ ਜਾਂਦਾ ਲੱਗਦਾ ਕਿਸੇ ਵੇਲੇ ਨਹੀਂ ਪਤਾ ਲੱਗਦਾ। ਸਹਿਯੋਗੀ ਆਏ ਹੋ, ਬਹੁਤ ਧੰਨਵਾਦ ਸਾਰੀ ਸੰਗਤ ਦਾ। ਨਰਿੰਦਰ ਜੀ ਨਹੀਂ ਪਹੁੰਚੇ ਸਰੋਪਾ ਲੈਣ, ਨਰਿੰਦਰ ਨੰਦੀ ਜੀ।
ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਕਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਕਰ ਨੌ ਨਿਧ ਆਵੈ ਧਾਇ, ਕਰ ਨੌ ਨਿਧ ਆਵੈ ਧਾਇ। ਗੁਰ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਧਾਇ, ਕਰ ਨੌ ਨਿਧ ਆਵੈ ਧਾਇ। ਗੁਰ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਗੁਰ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਵੈ ਧਾਇ, ਕਰ ਨੌ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਗੁਰ ਤੇਗ ਬਹਾਦਰ ਸਿਮਰਿਐ, ਗੁਰ ਤੇਗ ਬਹਾਦਰ ਸਿਮਰਿਐ, ਗੁਰ ਤੇਗ ਬਹਾਦਰ ਸਿਮਰਿਐ, ਗੁਰ ਤੇਗ ਬਹਾਦਰ ਸਿਮਰਿਐ। ਵਾਹਿਗੁਰੂ, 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 ਵਾਹਿਗੁਰੂ,
ਮੈਡਮ ਜੀ, ਕੀ ਨਾਮ ਆਪਣਾ ਜੀ? ਹਾਂਜੀ, ਬਲੱਡ ਡੋਨੇਟ ਕੀਤਾ ਤੁਸੀਂ, ਪਹਿਲੀ ਵਾਰ ਕੀਤਾ ਹੈ?
ਨਹੀਂ, ਦੂਸਰੀ ਵਾਰ।
ਦੂਸਰੀ ਵਾਰ ਕੀਤਾ ਹੈ। ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ? ਠੀਕ ਲੱਗ ਰਿਹਾ? ਕੋਈ ਮੁਸ਼ਕਲ ਦਾ?
ਨਹੀਂ, ਨਹੀਂ।
ਮੁਸ਼ਕਲ ਕੋਈ ਨਹੀਂ ਹੈਗੀ। ਕੀ ਕਹਿਣਾ ਚਾਹੋਗੇ, ਜਿਹੜੇ ਮਹਿਲਾਵਾਂ ਡੋਨੇਟ ਕਰ ਰਹੀਆਂ, ਉਹਨਾਂ ਵਾਸਤੇ ਕੀ ਕਹੋਗੇ?
ਅੱਛਾ, ਕਿਸੇ ਲਈ ਜ਼ਰੂਰਤਮੰਦ ਲਈ ਅੱਛਾ।
ਠੀਕ ਹੈ।
ਲੋੜ ਪੈਣ ਪਰ ਕਿਸੇ ਨੂੰ ਮਿਲਣਾ ਚਾਹੀਦਾ ਬਲੱਡ ਬਈ, ਕਿਤੇ ਮਿਲਦਾ ਨਹੀਂ ਹੈ।
Okay, okay.